नीचे देखते हुए चलिएगा। ये हमारे यहाँ पे वाटर देखे थे। दरिया में डाल रहे हैं ट्रीटमेंट करने के बाद में वो पानी अभी हम एक बार आपको दिखा रहे हैं। साल में ऊपर देखे थे, हम अभी दिखाएंगे, लेकिन हम एक बार फाइनल वाटर आपको दिखा दिए। क्या क्या प्रोसेस है इसके लिए, क्या क्या लगी हुई है, कैसे होता है, ये हम आगे दिखाएंगे आपको।
ਆਏ ਨੇ।
ਅੱਜ ਡੀਏਵੀ ਯੂਨੀਵਰਸਿਟੀ ਜਲੰਧਰ ਇਹਨਾਂ ਨੇ ਸਾਨੂੰ ਰਿਕੁਐਸਟ ਪਾਈ ਸੀ ਕਿ ਅਸੀਂ ਬੱਚਿਆਂ ਨੂੰ ਤੁਹਾਡੇ ਸੀਈਟੀਪੀ ਪਲਾਂਟ ਵਿਜ਼ਿਟ ਕਰਨਾ ਕਰਾਉਣਾ ਚਾਹੁੰਦੇ ਹਾਂ। ਅਸੀਂ ਇਹਨਾਂ ਦੀ ਰਿਕੁਐਸਟ ਕਬੂਲ ਕੀਤੀ ਹੈ। ਅਸੀਂ ਇਹਨਾਂ ਦਾ welcome ਕਰਦੇ ਇੱਥੇ ਆਉਣ ਤੋਂ। ਔਰ ਜਿਹੜਾ ਸਾਡਾ ਇਹ ਪਲਾਂਟ ਲੱਗਿਆ ਹੋਇਆ ਸੀ, ਬੱਚਿਆਂ ਨੂੰ ਦੱਸਿਆ ਵੀ ਦਸ ਏਕੜ 'ਚ ਲੱਗਿਆ ਹੋਇਆ, ਇਹਦੀ ਲਾਗਤ ਬਹੱਤਰ ਕਰੋੜ ਰੁਪਇਆ ਇੰਡਸਟਰੀ ਨੇ ਔਰ ਸਰਕਾਰ ਨੇ ਮਿਲ ਕੇ ਲਗਾਇਆ ਹੋਇਆ। ਬਹੱਤਰ ਕਰੋੜ ਨਾਲ ਇਹ ਪਲਾਂਟ ਲੱਗਿਆ ਹੋਇਆ। ਇਹਨੂੰ ਚਲਾਉਣ ਦਾ ਖਰਚਾ ਬੱਚਿਆਂ ਨੂੰ ਅਸੀਂ ਦੱਸਿਆ, ਚਲਾਉਣ ਦਾ ਖਰਚਾ ਡੇਢ ਕਰੋੜ ਰੁਪਇਆ ਪਰ ਮੰਥ ਆ ਰਿਹਾ। ਇਸ ਪੰਜਾਹ ਐਮਐਲਡੀ ਪਲਾਂਟ ਨੂੰ ਚਲਾਉਣ ਦਾ ਡੇਢ ਕਰੋੜ ਰੁਪਇਆ ਆ ਰਿਹਾ ਖਰਚਾ। ਅੱਜ ਬੱਚਿਆਂ ਨੇ ਸਾਨੂੰ ਵਿਊ ਦਿੱਤੇ ਹੈ। ਬੱਚਿਆਂ ਨੂੰ ਅਸੀਂ ਇਹ ਕਿਹਾ ਸੀ ਕਿ ਤੁਹਾਨੂੰ ਅੱਛਾ ਲੱਗਾ ਅੱਛਾ ਕਹੀਓ, ਬੁਰਾ ਲੱਗਾ ਤਾਂ ਬੁਰਾ ਕਹੀਓ। ਇਹਨਾਂ ਨੂੰ ਬੜਾ ਅੱਛਾ ਲੱਗਿਆ, ਪਾਣੀ ਦਿਖਾਇਆ ਇਹਨੂੰ ਕਿੱਦਾਂ ਸਾਫ਼ ਹੁੰਦਾ ਹੈ, ਕਿੱਦਾਂ ਨੇ। ਮੈਂ ਤੁਹਾਡੇ ਮਾਧਿਅਮ ਤੋਂ ਹੋਰ ਯੂਨੀਵਰਸਿਟੀਆਂ, ਹੋਰ ਕਾਲਜ ਜਿਹੜੇ ਵੀ ਹੈਗੇ, ਉਹਨਾਂ ਨੂੰ ਵੀ ਰਿਕੁਐਸਟ ਕਰਦਾ ਕਿ ਸਾਡਾ ਪਲਾਂਟ ਦੇਖੋ। ਅਸੀਂ ਤੁਹਾਡੇ ਨਾਲ ਅਪਰੀਸ਼ੀਏਟ ਕਰਨ ਨੂੰ ਤਿਆਰ ਹਾਂ, ਤੁਹਾਡਾ welcome ਕਰਨ ਨੂੰ ਤਿਆਰ ਹਾਂ। ਔਰ ਬੱਚਿਆਂ ਨੂੰ ਇੱਕ ਹੋਰ ਵੀ ਮੈਸੇਜ ਮਿਲਿਆ ਕਿ ਜ਼ਰੂਰੀ ਨਹੀਂ ਅਸੀਂ ਜੌਬ ਕਰਨੀ ਹੈ, ਤੁਸੀਂ ਜੌਬ ਕਰਨੇ ਵਾਲੇ ਨਾ ਬਣੋ, ਜੌਬ ਦੇਣੇ ਵਾਲੇ ਬਣੋ ਸਾਡੀ ਤਰ੍ਹਾਂ। ਇਹ ਵੀ ਮੈਸੇਜ ਬੱਚਿਆਂ ਨੂੰ ਦਿੱਤਾ ਅਸੀਂ।
ਤੋ ਕਿੰਨੇ ਕੁ ਸਟੂਡੈਂਟ ਸੀਗੇ ਅੱਜ?
ਧੰਨਵਾਦ ਜੀ। ਅੱਜ ਆਲਮੋਸਟ ਸੱਠ ਦੇ ਕਰੀਬ ਸਟੂਡੈਂਟ ਸੀਗੇ ਜੇ ਜਿਹੜੇ ਡੀਏਵੀ ਯੂਨੀਵਰਸਿਟੀ ਤੋਂ ਆਏ ਆ।
ਜੀ।
ਇਹ ਜ- ਬੱਚਿਆਂ ਨੂੰ ਬ- ਦੇਖ ਕੇ, ਪ੍ਰੈਕਟੀਕਲੀ ਦੇਖ ਕੇ ਬੜਾ ਅੱਛਾ ਲੱਗਿਆ। ਇੱਕ ਅਸੀਂ ਇਹਨਾਂ ਨੂੰ ਡਾਈਂਗ ਯੂਨਿਟ ਵਿਜ਼ਿਟ ਕਰਾਵਾਂਗੇ, ਕੱਪੜਾ ਡਾਈਂਗ ਕਿੱਦਾਂ ਹੁੰਦਾ, ਕੱਪੜਾ ਬਣਦਾ ਕਿੱਦਾਂ ਹੈ, ਇਹ ਅਸੀਂ ਦਿਖਾਇਆ, ਪਾਣੀ ਗੰਦਾ ਕਿੱਥੋਂ ਲੈ ਕੇ ਸਾਫ਼ ਕਿੱਦਾਂ ਹੁੰਦਾ। ਬੱਚਿਆਂ ਨੂੰ ਬਹੁਤ ਸਿੱਖਣ ਦੀ ਹੈ।
ਕਿੰਨਾ ਕੁ ਇੰਟਰਸਟ
ਮੈਂ ਬੱਚਿਆਂ ਨੂੰ ਔਰ ਸਮਾਜ ਨੂੰ ਮੈਸੇਜ ਦੇਣਾ ਚਾਹੁੰਦਾ ਕਿ ਸਾਨੂੰ ਜੇ ਐਨਵਾਇਰਮੈਂਟ ਖਤਮ ਕਰਨਾ ਹੈ ਤਾਂ ਸਾਨੂੰ ਆਪਣੇ ਆਪ ਤੇ ਵੀ ਲਾਗੂ ਕਰਨਾ ਪੈਣਾ। ਅਸੀਂ ਬਹੁਤ ਤਰ੍ਹਾਂ ਦੇ ਐਨਵਾਇਰਮੈਂਟ ਹੈ। ਅੱਜ ਅਸੀਂ ਕੋਈ ਪਾਣੀ ਦੀ ਬੋਤਲ ਲੈ ਕੇ ਉੱਥੇ ਸੜਕ ਤੇ ਸਿੱਟ ਦਿੰਦੇ ਹਾਂ, ਉਹਦੇ ਨਾਲ ਵੀ ਐਨਵਾਇਰਮੈਂਟ ਖਰਾਬ ਹੁੰਦਾ।
ਜੀ।
ਅਸੀਂ ਸਾਰਿਆਂ ਨੂੰ ਸਹਿਯੋਗ ਨਾਲ ਸਾਰੇ ਸਾਰੇ ਸਮਾਜ ਨੂੰ, ਸਾਰੀ ਪਬਲਿਕ ਨੂੰ ਕਰਨਾ ਚਾਹੀਦਾ।
ਕਿੰਨੇ ਕੁ ਇੰਟਰਸਟਿਡ ਲੱਗੇ ਅੱਜ ਬੱਚੇ?
ਬੱਚੇ ਕਾਫੀ ਇੰਟਰਸਟਡ ਹੈ। ਬੱਚਿਆਂ ਨੂੰ ਤੁਸੀਂ ਖੁਦ ਵਿਊ ਲਏ ਹੈ, ਬੱਚੇ ਕਾਫੀ ਇੰਟਰਸਟਡ ਹੈ। ਅਸੀਂ ਬੱਚਿਆਂ ਦਾ ਬਹੁਤ, ਮੈਂ ਧੰਨਵਾਦ ਬੱਚਿਆਂ ਦੇ ਸਟਾਫ ਦਾ, ਦੱਤਾ ਸਾਹਿਬ ਆਏ ਸੀ, ਪ੍ਰਿੰਸ ਜੀ ਆਏ ਸੀ, ਬੜਾ ਧੰਨਵਾਦ ਕਰਦੇ ਹਾਂ ਸਾਡੇ ਨਾਲ ਆਏ, ਸਾਨੂੰ ਬੜੀ ਖੁਸ਼ੀ ਹੋਈ ਹੈ ਬੱਚੇ ਸਾਡਾ ਪਲਾਂਟ ਦੇਖ ਕੇ।
Thank
ma'am, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਲਵੀ ਰਤਨ ਹੈ। ਅਸੀਂ ਡੀਏਵੀ ਯੂਨੀਵਰਸਿਟੀ ਤੋਂ ਆਏ ਹਾਂ।
ਮੈਮ, ਅੱਜ ਵਿਜ਼ਿਟ ਕੀਤਾ, ਪਲਾਂਟ ਵਿਜ਼ਿਟ ਕੀਤਾ ਅ, ਤੁਸੀਂ?
ਹਾਂਜੀ, ਅ, ਮੇਰੇ ਨਾਲ ਜੋ ਹੈ ਬੀਬੀਏ ਕਲਾਸ ਫਾਈਨਲ ਈਅਰ ਦੇ ਬੱਚੇ ਆਏ ਸੀਗੇ, ਸਤਵੰਜਾ ਸਟੂਡੈਂਟ ਸੀਗੇ ਜਿਨ੍ਹਾਂ ਨੇ ਅਕੰਪਨੀ ਕੀਤਾ ਸੀਗਾ ਮੈਨੂੰ।
ਅ, ਤੇ ਅਜੇ ਸਰ ਦੇ ਨਾਲ ਅਸੀਂ ਆਏ ਹਾਂ ਵਿਜ਼ਿਟ ਕਰਨ ਲਈ। ਤੇ ਬੇਸਿਕਲੀ ਸਾਡਾ ਮੇਨ ਪਰਪਸ ਸੀਗਾ ਇਸ ਪਲਾਂਟ ਨੂੰ ਵਿਜ਼ਿਟ ਕਰਨ ਦਾ ਕਿ ਬੱਚਿਆਂ ਨੂੰ ਅਵੇਅਰ ਕਰਾਈਏ ਕਿ ਕਿੱਦਾਂ ਦੀ ਇੰਡਸਟਰੀਜ਼ ਹੈ ਜੋ ਪੋਲਿਊਟ ਕਰ ਰਹੀਆਂ ਇਨਵਾਇਰਨਮੈਂਟ ਨੂੰ, ਤੇ ਕੁਝ ਇੰਡਸਟਰੀਜ਼ ਇੱਦਾਂ ਦੀਆਂ ਵੀ ਹੈ, ਲਾਈਕ ਇੱਕ ਇੰਡਸਟਰੀ ਆ ਉਹਨਾਂ ਦੇ ਅਮੰਗ ਕਿ ਜੋ ਉਸ ਪੋਲਿਊਟਡ ਜੋ ਹੈ ਵਾਟਰ ਹੈ, ਉਸ ਨੂੰ ਕਲੀਅਰ ਕਰ ਰਹੀ ਹੈ ਸੋ that ਉਹ ਨਾ you utilise ਹੋ ਸਕੇ ਅੱਛੇ ਪਰਪਸ ਲਈ। ਜਿੱਦਾਂ ਇਹਨਾਂ ਨੇ ਦੱਸਿਆ, ਸਰ ਨੇ ਸਾਨੂੰ ਗਾਈਡ ਕੀਤਾ, ਅਵੇਅਰ ਕੀਤਾ ਕਿ ਜਿੰਨਾ ਵੀ ਡਾਇੰਗ ਇੰਡਸਟਰੀ ਤੋਂ ਪਾਣੀ ਆਉਂਦਾ ਹੈ ਗੰਦਾ ਹੈ ਨਾ, ਇਹ ਇੱਕ ਸੌ ਦਸ ਇੰਡਸਟਰੀਜ਼ ਦਾ ਪਾਣੀ ਜੋ ਹੈ ਉਹਨੂੰ ਸਾਫ਼ ਕਰਦੇ ਨੇ ਤੇ ਉਹਨੂੰ ਐਗਰੀਕਲਚਰ ਦੇ ਲਈ ਯੂਜ਼ ਹੋਣ ਲਈ ਬਣਾਉਂਦੇ ਨੇ। ਤੇ ਇੱਦਾਂ ਦੀਆਂ ਹੀ ਹੋਰ ਕੋਈ ਵੀ ਇੰਡਸਟਰੀਜ਼ ਹੋਣਗੀਆਂ ਜਾਂ ਇਹ ਜੋ ਬੱਚਿਆਂ ਨੂੰ ਹੈ ਇਸ ਰਿਗਾਰਡਿੰਗ ਜੋ ਹੈ ਨੌਲੇਜ ਮਿਲੀ ਹੈ, ਅਵੇਅਰਨੈਸ ਮਿਲੀ ਹੈ ਕਿ ਕੁਝ ਇੰਡਸਟਰੀਜ਼ ਇਹ ਗੰਦਾ ਵੀ ਕਰਦੀਆਂ ਹੈ ਇਨਵਾਇਰਨਮੈਂਟ ਨੂੰ ਤੇ ਕੁਝ ਇੱਦਾਂ ਦੀਆਂ ਵੀ ਹੈਗੀਆਂ ਜੋ ਉਹਨੂੰ ਇਨਵਾਇਰਨਮੈਂਟ ਨੂੰ ਸੇਵ ਕਰਨ ਜਾਂ ਉਹਨੂੰ ਪੋਲਿਊਸ਼ਨ ਨੂੰ ਘੱਟ ਕਰਨ ਦੇ ਵਿੱਚ ਵੀ ਹੈਲਪ ਕਰ ਰਹੀਆਂ।
ਬੱਚਿਆਂ ਨੂੰ ਕਿਸ ਤਰੀਕੇ ਦੇ ਨਾਲ ਨੌਲੇਜ ਜਿਹੜੀ ਹੈ ਮਿਲੀ ਹੈ?
ਬੱਚਿਆਂ ਨੂੰ ਜੋ ਹੈ ਅਪਾਰਟ ਫਰੋਮ ਅਕੈਡਮਿਕਸ ਮੈਨੂੰ ਲੱਗਦਾ ਹੈ ਅ, ਬਹੁਤ ਜ਼ਿਆਦਾ ਅੱਛੀ ਨੌਲੇਜ ਮਿਲੀ ਹੈ ਕਿ ਜਿੱਦਾਂ ਦਾ ਇਹ ਪਲਾਂਟ ਹੈਗਾ ਹੈ, ਇਹ ਵੈਸੇ ਜਿੱਦਾਂ ਪ੍ਰਾਈਵੇਟ ਪਲੱਸ ਗਵਰਨਮੈਂਟ ਦੋਨੋਂ ਹੀ ਫੰਡ ਕਰ ਰਹੇ ਨੇ ਇਹਨੂੰ, ਤੇ ਇੱਕ ਅੱਛਾ ਬਿਜ਼ਨਸ ਪਲਾਨ ਹੋ ਸਕਦਾ ਹੈ। ਜਿਵੇਂ ਬੱਚੇ ਜੋ ਜੌਬ ਨਹੀਂ ਕਰਨਾ ਚਾਹੁੰਦੇ, ਬੇਸਿਕਲੀ ਬੱਚੇ ਅੱਜ ਕੱਲ੍ਹ ਦੇਖ ਰਹੇ ਨੇ ਜਿੱਦਾਂ ਸਿਨੈਰੀਓ ਚੇਂਜ ਹੋ ਰਿਹਾ ਹੈ, ਮਾਰਕੀਟ ਚੇਂਜਸ ਹੋ ਰਹੇ ਨੇ, ਤੇ ਬੱਚੇ ਚਾਹੁੰਦੇ ਆ ਕਿ ਉਹ ਐਂਟਰਪ੍ਰੈਨਿਓਰ ਬਣਨ, ਤੇ ਇਹ ਇੱਕ ਉਹਨਾਂ ਲਈ ਇੱਕ ਵਧੀਆ ਐਗਜ਼ਾਮਪਲ ਸੈੱਟ ਹੋਇਆ ਹੈ ਕਿ ਜੇ ਇਹਨਾਂ ਨੇ ਇੰਨਾ ਵੱਡਾ ਕੰਮ ਕੀਤਾ ਦੋ ਹਜ਼ਾਰ ਬਾਈ ਦੇ ਵਿੱਚ ਪਲਾਂਟ ਸਟਾਰਟ ਕਰਕੇ, ਤੇ ਇਦਾਂ ਹੀ ਕੁਝ ਅਸੀਂ ਇਨਵਾਇਰਨਮੈਂਟ ਨੂੰ ਜੇ ਸੋਚੀਏ ਹੈ ਨਾ, ਜੇ ਇਕਨੋਮਿਕਲ ਪ੍ਰੋਡਕਟਸ ਬਣਾਈਏ ਜਾਂ ਇੱਦਾਂ ਦੀ ਕੋਈ ਬਿਜ਼ਨਸ ਸਟਾਰਟ ਕਰੀਏ ਜਿਹਨਾਂ ਆਪਣਾ ਵੀ ਬੈਨੀਫਿਟ ਹੋਵੇ ਤੇ ਸਾਡੀ ਸਿਟ- ਅ, ਜੋ
ਪਾਣੀ ਦੀ ਦਸ਼ਾ ਕਿਵੇਂ ਦੀ ਸੀ? ਕਿਉਂਕਿ ਆਮ ਤੌਰ
ਹੁਣ ਤੁਸੀਂ ਟ੍ਰੀਟਮੈਂਟ ਪਲਾਂਟ ਦੇਖਿਆ ਤੁਸੀਂ,
ਇੱਥੇ ਆ ਕੇ ਕਿਵੇਂ ਲੱਗਿਆ, ਦੇਖਿਆ ਵੀ ਹੈ ਤੁਸੀਂ?
ਹਾਂਜੀ ਹਾਂਜੀ ਅ, ਪਾਣੀ ਦੀ ਦਸ਼ਾ ਜੋ ਪਹਿਲੇ ਦੀ ਸੀਗੀ, ਜੋ ਆਂਦਾ ਹੈ ਇੰਡਸਟਰੀਜ਼ ਤੋਂ, ਉਹ ਬਹੁਤ ਹੀ ਜ਼ਿਆਦਾ ਮਾੜੀ ਹਾਲਤ 'ਚ ਸੀਗਾ, ਤੇ ਜਿੱਦਾਂ ਅਸੀਂ ਪੂਰਾ ਪਲਾਂਟ ਵਿਜ਼ਿਟ ਕੀਤਾ ਹੈ ਤਾਂ ਬਹੁਤ ਸਾਰੇ ਪ੍ਰੋਸੈਸਸ ਲੱਗ ਰਹੇ ਨੇ, ਬਹੁਤ ਸਾਰੀ ਜੋ ਹੈ ਪ੍ਰੋਸੈਸਿਸ ਦੇ ਥਰੂ ਜੋ ਹੈ ਪਾਣੀ ਉਹ ਸਾਫ਼ ਹੋ ਰਿਹਾ ਹੈ ਤੇ ਉਹ ਇੰਨਾ ਮਤਲਬ ਸ਼ੁੱਧ ਪਾਣੀ ਹੋ ਚੁੱਕਿਆ ਹੈ ਕਿ ਅਸੀਂ ਉਹਨੂੰ ਇੱਕ ਅੱਛੇ ਪਰਪਸ ਐਗਰੀਕਲਚਰ ਲਈ ਯੂਜ਼ ਕਰ ਸਕਦੇ ਹਾਂ।
ਕੀ ਕੀ ਦੇਖਿਆ ਤੁਸੀਂ?
ਹਾਂਜੀ, ਮੇਰਾ ਨਾਮ ਗੁਰਲੀਨ ਕੌਰ ਹੈ। ਮੈਂ ਬੀਬੀਏ ਫਾਈਨਲਸ ਤੋਂ ਹਾਂ, ਡੀਏਵੀ ਯੂਨੀਵਰਸਿਟੀ ਤੋਂ। ਤੇ
ਮੈਮ, ਤੁਸੀਂ ਵਿਜ਼ਿਟ ਕਰਨ ਪਹੁੰਚੇ ਹੋ, ਅਹ, ਕਿਤੇ ਨਾ ਕਿਤੇ ਪਾਣੀ ਨੂੰ ਲੈ ਕੇ ਜਿਹੜਾ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਸਾਫ਼ ਸੁਥਰਾ ਪਾਣੀ ਹੋਵੇ, ਪਰ ਇੰਡਸਟਰੀ ਨੇ ਜੋ ਯੂਨਿਟ ਲਗਾਇਆ, ਤੁਸੀਂ ਅੱਜ ਪਲਾਂਟ ਤੇ ਪਹੁੰਚੇ ਹੋ, ਕਿਸ ਤਰੀਕੇ ਦੀਆਂ ਤੁਹਾਨੂੰ ਗਾਈਡੈਂਸ ਜਿਹੜੀ ਹੈ ਦਿੱਤੀ ਗਈ ਹੈ ਔਰ ਵਿਜ਼ਿਟ ਕੀਤਾ ਤੁਸੀਂ, ਕੀ ਕੀ ਮੇਨ ਤੁਹਾਨੂੰ ਇਹਦੇ 'ਚ ਦਿਖਿਆ?
ਅੱਜ ਤੁਹਾਨੂੰ ਸਮਝਾਇਆ ਵੀ ਗਿਆ।
ਨਾਰਮਲੀ ਜਦੋਂ ਅਸੀਂ ਬੁਕਿਸ਼ ਮਤਲਬ ਕਿ ਨੌਲੇਜ ਲੈਂਦੇ ਹਾਂ, ਉਹਦੇ ਵਿੱਚ ਸਾਨੂੰ ਇੰਨਾ ਨਹੀਂ ਪਤਾ ਲੱਗਦਾ। ਸਾਨ ਅਸੀਂ ਮੋਸਟਲੀ ਅੱਜ ਤੱਕ ਇਹੀ ਪੜ੍ਹਿਆ ਕਿ ਇੰਡਸਟਰੀਜ਼ ਖਰਾਬ ਕਰ ਰਹੀਆਂ ਆ ਇਨਵਾਇਰਮੈਂਟ ਨੂੰ ਜਾਂ ਏਅਰ ਪੋਲਿਊਸ਼ਨ, ਵਾਟਰ ਪੋਲਿਊਸ਼ਨ ਬਹੁਤ ਜ਼ਿਆਦਾ ਫੈਲਾ ਰਹੀਆਂ ਆ। ਪਰ ਇਹ ਇੱਕ ਇੱਦਾਂ ਦੀ ਐਸੋਸੀਏਸ਼ਨ ਆ, ਇੱਕ ਇੱਦਾਂ ਦੀ ਇੰਡਸਟਰੀ ਆ ਜੋ ਕਿ ਵਾਟਰ ਨੂੰ ਮਤਲਬ ਕਿ ਟਰੀਟ ਕਰ ਰਹੀ ਹੈ ਔਰ ਉਹਨੂੰ ਸਾਫ਼ ਕਰ ਰਹੀ ਹੈ। ਅੱਜ ਅਸੀਂ ਇਹ ਪਲਾਂਟ ਵਿਜ਼ਿਟ ਕੀਤਾ ਐਂਡ ਸਾਨੂੰ ਦੇਖ ਕੇ ਬਹੁਤ ਵਧੀਆ ਲੱਗਿਆ ਕਿ ਮਤਲਬ ਪੰਜਾਬ ਦੇ ਵਿੱਚ ਇੱਦਾਂ ਦੀਆਂ ਵੀ ਕੁਛ ਇੰਡਸਟਰੀਜ਼ ਆ ਜੋ ਕਿ ਪਾਣੀ ਸਾਫ਼ ਕਰ ਰਹੀਆਂ ਆ ਐਂਡ ਇਨਵਾਇਰਮੈਂਟ ਪ੍ਰੋਟੈਕਸ਼ਨ ਦੇ ਵਿੱਚ ਕੰਮ ਕਰ ਰਹੀਆਂ ਆ।
ਅਕਸਰ ਇਹ ਦੇਖਿਆ ਜਾਂਦਾ ਹੈ ਸਰਕਾਰਾਂ ਦੇ ਵੱਲੋਂ ਇਹਨਾਂ ਦੇ।